ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਨਸ਼ੇੜੀ ਕਿਸਮ ਦੇ ਚੋਰਾਂ ਨੇ ਹੁਣ ਨਾਲੀਆਂ-ਨਾਲੀਆਂ ਦੇ ਜੰਗਲਿਆਂ ਨੂੰ ਵੀ ਚੋਰੀ ਕਰਨਾ ਸ਼ੁਰੂ ਕਰ ਦਿੱਤਾ ਹੈ ਜਿਸ ਕਾਰਨ ਕਈ ਦੁਰਘਟਨਾਵਾਂ ਵੀ ਵਾਪਰ ਰਹੀਆਂ ਹਨ ਪਰ ਮੁਹੱਲੇ ਵਾਲੇ ਇਕੱਠੇ ਹੋ ਕੇ ਜਦੋਂ ਪੁਲਿਸ ਥਾਣੇ ਗਏ ਤਾਂ ਥਾਣੇ ਵਿੱਚ ਬੈਠਾ ਮੁੰਸ਼ੀ ਕਹਿੰਦਾ ਕਿ ਇਸ ਦੀ ਕਾਹਦੀ ਰਿਪੋਰਟ ਲਖੀਏ ਇੱਕ ਜੰਗਲਾ ਹੀ ਤਾਂ ਚੋਰੀ ਹੋਇਆ ਹੈ ਮਾਮਲਾ ਗੀਤਾ ਪਵਨ ਰੋਡ ਤੇ ਸਥਿਤ ਬਾਬਾ ਸਲੰਡਰ ਵਾਲੀ ਗਲੀ ਦਾ ਹੈ ਗਲੀ ਦੇ ਬਾਹਰ ਰੋਡ ਤੋਂ ਨਿਕਲਦੇ ਮੁੱਖ ਨਾਲੇ ਤੋਂ ਚੋਰ ਜੰਗਲਾ ਚੋਰੀ ਕਰਕੇ ਲੈ ਗਏ ਹਨ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਜੰਗਲਾ ਮੇਰੇ ਕੱਲ ਹੀ ਧਿਆਨ ਚ ਆਇਆ ਵਾ ਦੋ ਦਿਨ ਹੋਏ ਹੈ ਕਿ ਕੋਈ ਸ਼ਰਾਰਤੀ ਅਨਸਰਾਂ ਨੇ ਇਹ ਜੰਗਲਾ ਚੋਰੀ ਕੀਤਾ ਇੱਥੋਂ ਤੇ ਮੈਨੂੰ ਕੱਲ ਪਤਾ ਲੱਗਾ ਸੀ ਸ਼ਾਮ ਨੂੰ ਤੇ ਮੈਂ ਪ੍ਰਧਾਨ ਜੀ ਦੇ ਨਾਲ ਨਾਲ ਚ ਲੈਣ ਦੀ ਗੱਲ ਤੇ ਦੋ ਤਿੰਨ ਦਿਨ ਦੇ ਵਿੱਚ ਇਹ ਜੰਗਲਾ ਨਵਾਂ ਹੁਣ ਲਾਇਆ ਜਾਏਗਾ ਇਹ ਘਟਨਾ ਦਾ ਕਾਰਨ ਬੰਦਪਿਆ ਜਲਦੀ ਤੋਂ ਜਲਦੀ ਹੋਣਾ ਚਾਹੀਦਾ ਦੇਖੋ ਇਹ ਦੁਰਘਟਨਾ ਦਾ ਕਾਰਨ ਇਹ ਜਿਹੜੇ ਨੇ ਛੜੀ ਹੈ ਇਹ ਹੁਣ ਜੰਗਲੇ ਚੋਰੀ ਕਰਨ ਲੱਪੇ ਇਥੋਂ ਇਹਨਾਂ ਨੂੰ ਮੇਰੀ ਬਾੜੀ ਲੱਭਦੀ ਹੈ ਚੋਰੀ ਕਰਨ ਵਾਸਤੇ ਇਹਨਾਂ ਨੂੰ ਤੁਹਾਡੀ ਬਾੜੀ ਚ ਜ਼ਿਆਦਾ ਵਾਰ ਨਹੀਂ ਛੇੜੀ ਮੈਂ ਕਹਿੰਦਾ ਜੀ ਗੱਲ ਹੀ ਕੋਈ ਨਹੀਂ ਕਰਨ ਵਾਲੀ ਮੈਂ ਰਾਤੀ ਆਇਆ ਇੱਥੇ ਵੇਖਿਆ ਆਣ ਕੇ ਇੰਨਾ ਬੁਰਾ ਹਾਲ ਹੈ ਇੱਥੇ ਵਿੱਚ ਕੋਈ ਨਾ ਕੋਈ ਬੰਦਾ ਦੇਖ ਸਕਦਾ ਇੱਥੇ ਕਿਹ ਕੀ ਹੋ ਰਿਹਾ ਹੁਣ ਇਹ ਵੀ ਇਹ ਦੁਰਘਟਨਾ ਹੈ ਚਲੋ ਇਹ ਤਾਂ ਨਹੀਂ ਹੁਣ ਮੈਨੂੰ ਪਤਾ ਪਰ ਇਹ ਆ ਵੀ ਮੈਂ ਇੱਕ ਦੋ ਦਿਨ ਚ ਇਹਨੂੰ ਜੰਗਲੇ ਨੂੰ ਲਵਾ ਦੇਣਾ ਬਸ ਆ ਪਿਛਲੇ 1 ਮਹੀਨੇ 1.5 ਮਹੀਨੇ ਤੋਂ ਇਤੋਂ ਕੋਈ ਕੰਜੋਕੇ ਲਾ ਗਿਆ ਦਾ ਜੀ ਇਹਦੀ ਹਰ ਪਾਸੇ ਆਪਾਂ ਸ਼ਿਕਾਇਤਾਂ ਲਾਈਆਂ ਪਰ ਅਜੇ ਤੱਕ ਕੋਈ ਸਰਵਾਈ ਨਹੀਂ ਹੋਈ ਇੱਥੇ ਰੋਈ ਕੋਈ ਨਾ ਕੋਈ ਇਹਨਾਂ ਮੋਟਰਸਾਈਕਲ ਦਾ ਸਕੂਟਰ ਦਾ ਡਿੱਗਦਾ ਪਿਆ ਆਪਾਂ ਸਰਵਾਈ ਕਿਤੇ ਨਹੀਂ ਹੋਣੀ ਆਪਾਂ ਪ੍ਰਸ਼ਾਸਨ ਤੋਂ ਪੁੱਛਣਾ ਚਾਹੁੰਦੇ ਆ ਜਿੰਨਾ ਕੋਈ ਇੱਥੇ ਬੰਦਾ ਮਰ ਜਾਏਗਾ ਉਸ ਤੋਂ ਬਾਅਦ ਹੀ ਸਰਵਾਈ ਹੋਏਗੀ ਇਤੋਂ ਦੀ ਵਾਰ ਦੇ ਐਮਸੀ ਨੂੰ ਵੀ ਕਿਹਾ ਵਾ ਐਮਸੀ ਕਹਿੰਦਾ ਕਿ ਇਹ ਮੇਰੇ ਹੱਦ ਚ ਨਹੀਂ ਆਉਂਦਾ ਪੀਡਬੀ ਵੀ ਨਹੀਂ ਆਉਂਦਾ ਪੀਡਬੀ ਡੀਲਰਾਂ ਨੂੰ ਕਿਹਾ ਉਹ ਕਹਿੰਦੇ ਐਮਸੀ ਦੇ ਚਾਹੁੰਦੇ ਆ ਅਸੀਂ ਆਏ ਪੁੱਛਣਾ ਚਾਹੁੰਦੇ ਆ ਕਿ ਇਹਦੀ ਹੱਦ ਚ ਆਂਦਾ ਇਹ ਜੰਗੜਾ ਕੋ ਚੋਰੀ ਕਰਕੇ ਲਿਆ ਕੋਈ ਪਾਟਾ ਪੂਟਾ ਕੋਈ ਲੈ ਗਿਆ ਨਾ ਜਿੰਨੇ ਅੱਧਾ ਖੜਾ ਜਾਦਾ ਪੂਰਾ ਲੈ ਜਾਏ ਕੰਮ ਕਾਇ ਚੋਰੀ ਹੋਇਆ ਕੰਪਲੇਟ ਕੀਤੀ ਪੁਲਿਸ ਨੂੰ ਪੁਲਿਸ ਨੇ ਕੰਪਲੇਟ ਕੀਤੀ ਕਹਿੰਦੇ ਅਧਿਕਾਰੀ ਕੋ ਮੇਲ ਲਿਖ ਰਹੀਆਂ ਜੀ ਅਧਰ ਖਾਨੇ ਗਈ ਆ ਜੀ ਬਿਲਕੁਲ ਜੇ ਹੀ ਫੇਰੇ ਵਾਪਸ ਆ ਗਏ ਫੇਰੇ ਨਜ਼ਰ ਕੰਸਲ ਕੀ ਉਸ ਤੋਂ ਬਾਅਦ ਹੋਏ ਅਮਸੀ ਸਾਹਿਬ ਨੂੰ ਗਿਆ ਹੋ ਤਾਂ ਅਮਸੀ ਸਾਹਿਬ ਕਹਿੰਦੇ ਪਹਿਲਾਂ ਕਹਿੰਦੇ ਐਸੀਮੈਂਟ ਲਾਵਾਂਗੇ ਅੱਜ ਤੱਕ ਐਸੀਮੈਂਟ ਹੀ ਲੱਗਣ ਦਾ ਕੋਈ ਇਧਰ ਘਟਣਾ ਵੀ ਹੋਈ ਹੈ ਘਟਣਾ ਰੋਜ਼ ਇੱਥੇ ਮੋਟਰਸਾਈਕਲ ਡਿੱਗਦੇ ਆ ਆ ਸਾਰੇ ਮਹੱਲੇ ਵਾਲੇ ਸਾਰਾ ਪੁੱਛੋ ਲਗਾਤਾਰ ਬਿਲਕੁ ਨਾ ਹੋ ਗਿਆ ਇਹਨੂੰ ਟੱਕਨ ਨੂੰ ਉਤਰੇ ਨੂੰ ਇੱਥੋਂ ਬੱਚੇ ਸਾਡੇ ਸਕੂਲ ਵੀ ਜਾਂਦੇ ਨੇ ਔਰ ਹੋਰ ਵੀ ਕਈ ਜਾਣੇ ਨੰਗਦੇ ਆ ਪਰ ਕੋਈ ਵੀ ਡਿੱਗ ਸਕਦਾ ਹੈ ਜਾਣ ਦਾ ਵੀ ਖਤਰਾ ਹੋ ਸਕਦਾ ਹੈ ਤੇ ਕਿੰਨੇ ਡਿੱਗ ਵੀ ਚੁਕੇ ਆ ਇਹਦੇ ਵਿੱਚ ਜੀ ਕਹਿੰਦੇ ਆ ਕਿ ਇਹਨੂੰ ਆ ਕੇ ਦੇਖਣ ਇਹਦਾ ਰਿਪੇਅਰਿੰਗ ਹੋਣੀ ਚਾਹੀਦੀ ਆ ਕਿ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਆ ਕੋਈ ਅਮਲੀ ਮੈਨੂੰ ਲੱਗਦਾ ਜਗੜਾ ਚੁੱਕ ਲਿਆ ਗਿਆ ਇਥੋਂ ਆ ਇਸ ਤੋਂ ਬਾਅਦ ਇਹਦੀ ਬੜੀ ਰੋਕ ਖੰਮ ਕੀਤੀ ਆ ਅਸੀਂ ਵੱਡੇ ਵੱਡੇ ਪੱਥਰ ਵੀ ਲਾਏ ਆ ਇੱਥੇ ਵੀ ਕੋਈ ਡਿੱਗੇ ਨਾ ਵਿੱਚ ਉਰੇ باوجود ਕੋਈ ਨਾ ਕੋਈ ਡਿੱਗ ਜਾਂਦਾ ਉਹ ਪੱਥਰ ਵੀ ਚੁੱਕੇ ਗਏ ਆ ਪਤਾ ਨਹੀਂ ਕੌਣ ਚੁੱਕ ਕੇ ਲਿਆ ਗਿਆ ਬਥੇਰੀਆਂ ਹੀ ਛੋਟੀਆਂ ਵੀ ਲਾਈਆਂ ਇੱਥੇ ਫੱਟੇ ਵੀ ਲਾਏ ਕਿ ਕਿਹਦਾਂ ਬਚਾਓ ਹੋ ਜਾਈ ਇਹ ਤਾਂ ਬਗਾਇਆ ਅਸੀਂ ਅਸੀਂ ਕਮੇਟੀ ਘਰ ਵੀ ਗਏ ਉਹਨਾਂ ਨੂੰ ਕਹਿ ਗਏ ਆ ਉਹ ਇੱਕੋ ਗੱਲ ਕਹਿੰਦੇ ਆ ਅਸੀਂ ਸੀਮੇਂਟ ਲਾਵਾਂਗੇ ਫਿਰ ਬਣਾਵਾਂਗੇ ਫਿਰ ਬਣੇਗੀ ਤੇ ਉਹ ਗੱਲ ਬਣੀ ਨਹੀਂ ਹਾਲੀ ਤੱਕ ਅੱਜ ਵੀ ਮੋੜਾ ਮੈਨੂੰ ਫੋਨ ਆ ਤੇ ਘਰ ਹੀ ਮੈਨੂੰ ਫੋਨ ਆਇਆ ਵੀ ਇੱਥੇ ਕੋਈ ਬੁੱਲਟ ਡੇਪਿਆ ਬੰਦਾ ਉਹਦੇ ਸੱਟ ਹਟ ਰਹੀਆਂ